ਕੈ ਸਾਲ ਹੋ ਗਏ ਤੈਨੂੰ ਆਉਂਦੇ ਨੂੰ?
ਬਥੇਰੇ ਸਾਲ ਹੋ ਗਏ।
20-25 ਸਾਲ ਹੋ ਗਏ ਇੱਥੇ ਆਉਂਦੇ ਨੂੰ?
ਹੋਰ।
ਇੰਨੇ ਸਾਲ?
ਲੈ।
ਤੇਰਾ ਰੇਟ ਬਾਹਲਾ ਹੁੰਦਾ ਯਾਰ, ਸਮਾਨ ਤਾਂ ਤੇਰਾ ਵਧੀਆ ਹੁੰਦਾ।
ਨਹੀਂ, ਆਪਣੇ ਨਾਲ ਨਹੀਂ ਕਰਦਾ, ਰੇਟ ਰੂਟ ਦਾ ਕੋਈ ਚੱਕਰ ਨਹੀਂ।
ਸੌਦਾ ਤਾਂ ਠੀਕ ਆ ਤੇਰਾ।
ਤੁਸੀਂ ਐਵੇਂ ਡਰੀ ਜਾਂਦੇ, ਮੈਂ ਘਰੇ ਨਹੀਂ ਹੁੰਦੀ ਹੈਗੀ, ਐਵੇਂ ਹੀ ਮੋੜ ਦਿੰਦੇ ਨੇ। ਆਹੋ।
ਆਉਂਦਾ ਤਾਂ ਬਹੁਤ ਚਿਰ ਦਾ ਵਿਚਾਰਾ ਇਹ।
ਆਪਣੇ ਰੇਟ ਬਣਾਊਗਾ, ਬਣਦਾ ਕਿਉਂ ਨਹੀਂ? ਆਹ ਦਿਖਾ ਇੱਕ।
ਕੱਢ ਫਿਰ, ਵਧੀਆ ਵਧੀਆ ਸਮਾਨ ਦੇ।
ਆਹ ਤਾਂ ਇੱਕ
ਵਧੀਆ ਦੇਂਦਾ ਮੈਂ, ਵਧੀਆ ਨਹੀਂ।
ਇਹ ਕਿੱਥੋਂ ਲੈਂਦੇ, ਕਿੱਥੋਂ ਤੋਂ ਤੁਸੀਂ? ਲੁਧਿਆਣੇ ਤੋਂ?
ਇਹ ਗੁਰਦੀਪ ਨੇ ਲਈ ਸੀ ਉਹਦੇ।
ਲੁਧਿਆਣੇ ਤੋਂ।
ਦੂਜੀ ਹੈ ਇੱਕ ਹੋਰ ਨਿੱਕੀ ਨਿੱਕੀ ਡੱਬੀਆਂ ਵਾਲੀ।
ਇਹ ਆ ਤਾਂ ਬੇਕਾਰ ਆ, ਬੁਰਜ ਆ ਜੂ ਇਹਦੇ ਤਾਂ। ਇਹਦੇ ਤਾਂ ਬੁਰਜ ਆ ਜੂਗਾ। ਇਹਦੇ ਤਾਂ।
ਨਹੀਂ।
ਇੱਕ ਹੋਰ ਆਉਂਦਾ ਡੱਬੀ ਜੀ ਵਾਲਾ।
ਹੈਗਾ ਇੱਥੇ ਆ।
ਹਾਂ ਸੀ।
ਆਹੀ ਆ ਉਹ, ਆ ਦੇਖ, ਆਹ ਚੀਜ਼।
ਨਹੀਂ, ਨਹੀਂ।
ਉਹ ਕਾਲੀਆਂ, ਉਹ ਕਹਿੰਦੇ।
ਲੈ ਕਰ ਕਰਾਂ। ਕੱਢ, ਸ਼ਾਪਿੰਗ ਕਰੀਏ।
ਕਾਲਾ ਨਹੀਂ ਨਾ ਹੈਗਾ।
ਤੁਸੀਂ ਜੰਮੂ ਤੋਂ ਹੋ ਕਿ ਕਸ਼ਮੀਰ ਤੋਂ?
ਕਸ਼ਮੀਰ ਤੇ।
ਨਹੀਂ, ਬਸ ਉਹ ਜਿਹੜਾ ਮੈਂ ਕਹੂੰ ਉਹ ਖੋਲਿਆ।
ਉਧਰ ਹੁਣ ਠੰਡ ਠੁੰਡ ਕਿਵੇਂ ਆ ਵੀ? ਪੂਰੀ ਠੰਡ ਫੁੱਲ ਹੋਊ ਨਾ।
ਹਾਂ, ਠੀਕ, ਹਾਂ, ਦੇਖ
ਕਿਹੜਾ?
ਆਹ ਕੱਢੀ ਬਾਈ।
ਇਹ ਤਾਂ ਉਹ ਮਾਤਾ ਜੀ ਰੰਗ ਹੀ ਆ ਤਾਂ।
ਇਹ ਥੋੜਾ ਜਿਹਾ ਬਾਹਲਾ ਲਾਲ ਜਿਹਾ।
ਜਿਵੇਂ ਮਾਤਾ ਦੇ ਹੁੰਦੇ ਆ ਫੁਲਕਾਰੀਆਂ।
ਨਹੀਂ, ਇਹ ਰਹਿਣ ਦੇ।
ਕੱਢ ਕੇ।
ਕੱਢ ਤਾਂ ਲੈ ਬਾਹਰ।
ਕੱਢ ਤਾਂ ਲੈਣ ਦੇ।
ਚੱਲ ਦਿਖਾ ਦੇ, ਕੱਢ।
ਕੱਢੀਂ ਮਾੜਾ ਜਿਹਾ।
ਲਿਫਾਫੇ ਚੋਂ ਕੱਢਣਾ।
ਊਂ ਪਤਾ ਤਾਂ ਲੱਗੀ ਜਾਂਦਾ ਇਹਦਾ।
ਲਿਫਾਫੇ ਚੋਂ ਨਾ ਕੱਢਿਓ।
ਨਹੀਂ, ਮਾਤਾ ਦਾ ਕੋਈ ਨਹੀਂ, ਬਹੁਤ ਸੋਹਣਾ ਸੌਲ।
ਹੈਂ? ਲੈ ਲੈ ਫਿਰ।
ਫੁਲਕਾਰੀ ਵਾਲਾ ਸੌਲ ਹੈਗਾ।
ਲੈ ਲੈ ਫਿਰ।
ਬੜਾ ਭੜਕੀਲਾ ਜਿਹਾ ਬਾਹਲਾ ਹੈ ਨਾ।
ਹਾਂ, ਬੈਠੀ ਸੀ ਉਹ। ਇਹਦਾ ਕੀ ਪ੍ਰਾਈਸ ਹੈ?
ਇਹਦਾ 1800।
ਹੈਂ?
2500, 1800 ਦੀ 2500।
ਦੱਸਿਆ ਤਾਂ 700 ਰੁਪਈਆ।
ਪੂਰਾ ਬੜੀਆ ਵਿਸ਼ਾਲ।
ਹੈਂ?
ਨਹੀਂ, ਸ਼ਾਲ ਵਧੀਆ।
ਸ਼ਾਲ ਬਹੁਤ ਸੋਹਣਾ, ਆ ਵੀ ਸੋਹਣਾ ਸ਼ਾਲ ਤਾਂ।
ਇਹ ਸਟਾਲ ਹੈ ਛੋਟਾ।
ਛੋਟਾ ਹੈ। ਅੱਗੇ ਤਾਂ ਸਕੂਟਰੀ ਤੇ ਨਹੀਂ ਆਉਣ ਲੱਗ ਗਿਆ ਸੀ ਕਿਹੜਾ? ਸਕੂਟਰੀ ਤੇ ਆਉਂਦਾ ਹੁੰਦਾ ਨਾ।
ਇਹ ਨਹੀਂ ਲਾਲ ਹੈ।
ਆਹ।
ਇਹ ਨਾ।
ਆ ਪਿਆ ਸੰਦੀਪ।
ਹਾਂ, ਨਾ ਇੱਕ ਹੋਰ ਤੀ ਜਿਹੜਾ ਤੂੰ ਸਰਾਹਣਾ ਕਹਿੰਦੀ ਆਪਦੀ ਸੱਸ ਨੂੰ ਲੈਣਾ ਮੈਂ, ਉਹ ਚਿੱਟਾ ਜਿਹਾ।
ਉਹਨਾਂ ਨੂੰ ਲੈ ਜਾ।
ਨਹੀਂ, ਉਹ ਨਹੀਂ।
ਇੱਕ ਦਿਨ ਅੱਜ ਮੌਸਮ ਇਹੋ ਜਿਹਾ, ਬੱਦਲਬਾਈ ਵਾਲਾ ਦਿਨ ਅੱਜ, ਬੱਦਲਬਾਈ ਵਾਲਾ।
ਮੇਰੇ ਕਿੱਥੋਂ?
ਦੇਖੋ, ਇਧਰੋਂ ਇਹ ਫਿਰਦਾ ਵਿਚਾਰਾ ਸਮਾਨ ਵੇਚਦਾ। ਕਿਹੜਾ?
ਆਹ ਬੀਬੀ ਦੇ ਲੈਣ ਵਾਲਾ।
ਇਹ ਤਾਂ ਇੰਨਾ ਭੜਕੀਲਾ ਜਿਹਾ ਵਾਲਾ ਹੈ।
ਦੇਖ ਲੈ ਜਾ, ਆਹ ਠੀਕ।
ਆਹ ਠੀਕ ਆ, ਹਲੇ ਸਿੰਪਲ ਜਿਹਾ ਰੰਗ ਲੰਗਾ।
ਹਾਂ, ਇਹਦਾ ਰੰਗ ਵੀ ਸਿੰਪਲ ਜਿਹਾ ਹੈ,
ਤੇ ਉਹ ਸੋਹਣਾ ਵੀ ਆ।
ਇਹਦਾ ਰੰਗ ਦੋ ਹੀ ਨੇ, ਤਾਂ ਕੋਈ ਵੱਡੀ ਗੱਲ ਨਹੀਂ।
ਕਿੰਨੇ ਪੈਸੇ ਦਾ ਇਹ?
1600 ਦਾ ਪਿਓਰ।
ਹੈਂ?
ਹਾਂ, ਹਾਂ।
1600।
ਚਲ ਕੋਈ ਨਾ, ਕਰ ਲਾਂਗੇ ਕੋਈ ਨਾ।
1600 ਦਾ। ਤੇਰੇ ਰੇਟਾਂ ਕਰਕੇ ਭੱਜ ਜਾਂਦੇ ਹੁੰਦੇ ਅਸੀਂ।
ਉਧਰ ਤਾਂ ਹੈ।
ਰੇਟ ਨਹੀਂ ਘੱਟ ਲਾਉਂਦਾ ਤੂੰ। ਹੈਂ?
ਉਹ ਰੇਟ ਉਧਰ ਲਾਉਂਦੇ ਨੇ ਇਹਦੇ।
ਹਾਂ, ਕੋਈ ਨਹੀਂ ਲਾਇਆ ਕਿਸੇ ਨੇ।
ਲੈਤਾ ਨਹੀਂ ਕਿਸੇ ਨੇ।
ਲੈ ਲੈ ਲਾ, ਸਹੀ ਸਹੀ ਇਹਦਾ ਬਣਾ ਕੇ।
ਦੇਖੋ, ਇੱਧਰ ਦਈਏ ਗੇੜਾ ਫੇੜਾ, ਫੇਰ ਕਰਾਵਾਂਗੇ ਇਹਨੂੰ ਬੋਹਣੀ ਵਿਚਾਰੇ ਨੂੰ।
ਅੱਜ ਰੇਹ ਵੀ ਸਿੱਟਣੀ ਸੀ ਕਣਕ 'ਚ, ਦੇਖਦੇ ਆ ਰੇਹ ਸਟਿਆ ਦਈਏ। ਹੁਣ ਤਾਂ ਠੰਡ ਜੀ ਐ। ਇਹ ਵਿਚਾਰੇ ਕਸ਼ਮੀਰ ਤੋਂ ਆਉਂਦੇ ਨੇ, ਦੇਖ ਲੈ ਏਡੀ ਦੂਰ ਆ ਕੇ ਰੋਜੀ ਰੋਟੀ। ਢਿੱਡ ਕਰੇ ਕਰਾਉਂਦਾ ਢਿੱਡ।
ਨਾ, ਬਾਹਲੀ ਵੱਡੀ ਨੂੰ ਕੋਈ ਲੈਂਦੇ।
ਇਹਦਾ ਲੈਣਾ ਤਾਂ ਕੋਈ ਦੇਖੋ।
ਆ ਦੇਖੀ ਤਾਂ ਜਾਨੇ, ਖੜ ਜਾ। ਪਸੰਦ ਆ ਤੇਰੇ?
ਸ਼ਾਲ ਦੱਸ ਪਸੰਦ ਆ?
ਪੀਲਾ ਜਿਹਾ ਰੰਗ ਨਹੀਂ ਹੈਗਾ ਇਹਦੇ ਚ।
ਰੰਗ ਨਹੀਂ, ਆਹ ਰੰਗ ਸੋਹਣਾ ਹੈ।
ਸਰਦਾਰੀ ਰੰਗ ਆ।
ਪੀਲੇ ਰੰਗ ਕੀ ਕਰਨੇ ਨੇ, ਪੀਲੇ ਪਹਿਲਾਂ ਲਈ ਤਾਂ ਫਿਰ।
ਰੇਟ ਜਾਇਜ਼ ਜਾਇਜ਼ ਕਰ।
ਕੋਈ ਨਾ, ਕਰਾਂਗੇ।
ਆ ਉਹੀ ਰੇਟ ਹੈ ਜਮਾ ਜਿਹੜਾ ਹੁਣ ਬੰਸੇ ਦੀ ਬਹੂ ਕਹਿੰਦੀ ਸੀ।
ਫਿਰ ਉਹਨੇ ਦੀ ਦੇ ਦੂਗਾ ਇਹ।
ਚੁੱਪ ਕਰ, ਕੋਈ ਨਾ ਕਰ।
ਕੋਈ ਨਾ।
ਦੇ ਦੂ, ਇਹ ਕੀ ਕਹਿੰਦਾ ਵਿਚਾਰੇ ਨੇ ਤਾਂ ਦੇਣ ਵੇਚਣਾ ਹੀ ਆ ਸਮਾਨ।
ਇਹਨੇ ਤਾਂ ਵੇਚਣ ਵਾਸਤੇ ਹੀ ਚੱਕੀ।
ਤੂੰ ਕਿਸੇ ਮੈਂ ਕਿਤਨਾ ਦਾ ਸ਼ਾਲ ਨੂੰ ਦੇ ਕਰ ਆਇਆ, ਤੂੰ ਦੱਸ।
ਹੈਂ?
ਕਿਤਨਾ ਦਾ ਲਿਆ ਸ਼ਾਲ?
ਉਹ ਹੋਰ ਹੈ ਸ਼ਾਲ।
ਚਲੋ ਕੋਈ ਗੱਲ ਨਹੀਂ, ਠੀਕ ਹੈ ਫਿਰ, ਓਕੇ।
ਹੋਰ ਕਿੱਥੇ ਹੁਣ?
ਆਈ ਨਹੀਂ ਕਿਸੇ ਦਾ।